ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ Oneindia Punjabi ਤੇ। ਇਸ ਵੇਲੇ ਦਿੱਲੀ ਦੇ ਵਿੱਚ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਮਾਹੌਲ ਕਾਫੀ ਭਖਿਆ ਹੋਇਆ ਹੈ। ਦਿੱਲੀ ਦੇ ਨਾਲ ਨਾਲ ਪੰਜਾਬ ਦੇ ਵਿੱਚ ਵੀ ਕਾਫੀ ਹਲਚਲ ਮਚੀ ਹੋਈ ਹੈ ਦਿੱਲੀ ਚੋਣਾਂ ਨੂੰ ਲੈ ਕੇ, ਤੇ ਇਸੇ ਵਿਚਾਲੇ ਕਿਹਾ ਮੰਨਿਆ ਜਾ ਰਿਹਾ ਹੈ ਕਿ ਦਿੱਲੀ ਦੇ ਚੋਣਾਂ ਜਿਹੜੀਆਂ ਹੁਣ ਹੋਣ ਜਾ ਰਹੀਆਂ ਨੇ ਵਿਧਾਨ ਸਭਾ ਦੀ, ਇਹਨਾਂ ਦੇ ਵਿੱਚ ਸਿੱਖਾਂ ਦਾ ਅਹਿਮ ਰੋਲ ਹੈ। ਪਰ ਇਹਨਾਂ ਚੋਣਾਂ ਦੇ ਵਿੱਚ ਸਿੱਖਾਂ ਨੂੰ ਕਿਹੜੇ ਮੁੱਦੇ ਦੇਖ ਕੇ ਕਿਸ ਪਾਰਟੀ ਨੂੰ ਵੋਟ ਪਾਉਣੀ ਚਾਹੀਦੀ ਹੈ, ਕਿਉਂਕਿ ਕਿਹਾ ਜਾ ਰਿਹਾ ਹੈ ਕਿ ਜੇਕਰ ਜਿਸ ਪਾਸੇ ਸਿੱਖ ਭਾਈਚਾਰਾ ਜਿਸ ਪਾਰਟੀ ਦੇ ਵੱਲ ਹੋਵੇਗਾ, ਉਸ ਪਾਰਟੀ ਦੀ ਜਿਹੜੀ ਜਿੱਤ ਹੈ ਉਹ ਮੰਨੀ ਜਾ ਰਹੀ ਹੈ। ਪਰ ਸਿੱਖਾਂ ਨੂੰ ਕਿਹੜੇ ਮੁੱਦਿਆਂ ਨੂੰ ਲੈ ਕੇ ਇਸ ਵੇਲੇ ਕਿਸ ਪਾਰਟੀ ਨੂੰ ਵੋਟ ਪਾਉਣੀ ਚਾਹੀਦੀ ਹੈ, ਇਹਨਾਂ ਦੇ ਉੱਤੇ ਗੱਲ ਕਰਨੀ ਬਹੁਤ ਅਹਿਮ ਹੈ। ਸੋ ਇਸੇ ਵਿਸ਼ੇ ਦੇ ਉੱਤੇ ਗੱਲ ਕਰਨ ਲਈ ਸਾਡੇ ਨਾਲ ਮੌਜੂਦ ਨੇ ਰਜਿੰਦਰ ਸਿੰਘ ਵਿਰਾਸਤ ਜੀ। ਸਵਾਗਤ ਹੈ ਸਰ ਤੁਹਾਡਾ Oneindia Punjabi ਤੇ।
ਸਭ ਤੋਂ ਪਹਿਲੇ ਤਾਂ ਮੈਂ Oneindia Punjabi ਦੇ ਸਾਰੇ ਸਰੋਤਿਆਂ ਨੂੰ ਤੇ Oneindia Punjabi ਦੀ ਸਾਰੀ ਟੀਮ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਪੇਸ਼ ਕਰਦਾ ਹਾਂ ਜੀ।
ਰਜਿੰਦਰ ਜੀ, Sikh minority scholarship scheme limit of Delhi ਜਿਹੜੀ ਹੈ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹੁਣ ਲਈਏ ਦਿੱਲੀ ਦੇ ਵਿੱਚ ਮਾਈਨੋਰਿਟੀਜ਼ ਦਾ ਮੁੱਦਾ ਲੈ ਕੇ ਦੇਖੀਏ। ਦਿੱਲੀ ਦੇ ਵਿੱਚ 10 ਸਾਲਾਂ ਤੋਂ ਸਰਕਾਰ ਚੱਲ ਰਹੀ ਹੈ, ਲੇਕਿਨ ਦਿੱਲੀ ਦੇ ਮਾਈਨੋਰਿਟੀਜ਼ ਬੱਚਿਆਂ ਲਈ, ਖਾਸ ਕਰ ਲੋਅਰ ਮਿਡਲ ਕਲਾਸ ਪੰਜਾਬੀ ਜਿਹੜੇ ਬੱਚੇ ਨੇ, ਮਾਈਨੋਰਿਟੀਜ਼ ਦੇ ਬੱਚੇ ਨੇ, ਉਹਨਾਂ ਨੂੰ ਲੈ ਕੇ ਸਰਕਾਰ ਜਿਹੜੀ ਹੈ ਉਹ ਕੋਈ ਵੀ ਸਕੀਮ ਨਹੀਂ ਲੈ ਕੇ ਆਈ। ਬੱਚਿਆਂ ਨੂੰ ਖਾਸ ਕਰ ਜਿਹੜੀ ਇੱਕ ਫੀ ਵੇਵਰ ਦੀ ਸਕੀਮ ਦਿੱਤੀ ਜਾਂਦੀ ਹੈ, ਫੀ ਰੀਇੰਬਰਸਮੈਂਟ ਦੀ ਸਕੀਮ ਦਿੱਤੀ ਜਾਂਦੀ ਹੈ ਦਿੱਲੀ ਸਰਕਾਰ ਵੱਲੋਂ, ਉਹਦੀ ਲਿਮਿਟ 3 ਲੱਖ ਰੁਪਏ ਰੱਖੀ ਹੈ, ਜਦ ਕਿ ਸੈਂਟਰ ਨੇ ਉਹ ਲਿਮਿਟ 8 ਲੱਖ ਰੁਪਏ ਰੱਖੀ ਹੈ। ਤੇ ਜਿਹੜਾ 3 ਲੱਖ ਰੁਪਏ ਲਿਮਿਟ ਵਾਲਾ ਬੱਚਾ ਹੈ, ਉਹ ਬੱਚਾ ਤੇ ਸਰਕਾਰੀ ਸਕੂਲਾਂ 'ਚ ਜਾਂਦਾ ਹੈ, ਉਹਦੀ ਰੀਇੰਬਰਸਮੈਂਟ ਦਾ ਤਾਂ ਕੋਈ ਫਾਇਦਾ ਹੀ ਨਹੀਂ ਹੈ। ਔਰ ਜਿਹੜਾ ਲੋਅਰ ਮਿਡਲ ਕਲਾਸ ਹੈ, ਮਾਈਨੋਰਿਟੀ ਦਾ ਬੱਚਾ, ਜਿਹਦੀ ਕਿ ਇਨਕਮ 6 ਤੋਂ 8 ਲੱਖ ਦੇ ਵਿੱਚ ਹੈਗੀ ਹੈ, ਉਸ ਬੱਚੇ ਨੂੰ ਜਿਹਨੂੰ ਫੀਸ ਦੀ ਵੇਵਰ ਦੀ ਲੋੜ ਹੈ ਔਰ ਰੀਇੰਬਰਸਮੈਂਟ ਦੀ ਲੋੜ ਹੈ, ਉਹਨੂੰ ਉਹ ਜਿਹੜੀ ਹੈ ਫੀਸ ਦੀ ਰੀਇੰਬਰਸਮੈਂਟ ਨਹੀਂ ਹੋ ਪਾ ਰਹੀ ਹੈ, ਜੋ ਕਿ ਦਿੱਲੀ ਦੇ ਵਿੱਚ ਮੈਂ ਕਿਤੇ ਨਾ ਕਿਤੇ ਕਹਾਂਗਾ ਦਿੱਲੀ ਸਰਕਾਰ, ਦਿੱਲੀ ਦੇ ਵਿੱਚ ਜੋ 10 ਸਾਲਾਂ ਤੋਂ ਸਰਕਾਰ ਚੱਲ ਰਹੀ ਹੈ, ਉਹਨੇ ਇਸ ਵੱਲ ਕਦੀ ਵੀ ਨਹੀਂ ਤਵੱਜੋ ਦਿੱਤਾ। ਅਸੀਂ ਵਾਰੀ-ਵਾਰੀ ਇਹਨਾਂ ਨੂੰ ਲੈਟਰ ਦੇ ਕੇ ਆਏ ਹਾਂ ਮਾਈਨੋਰਿਟੀ ਡਿਪਾਰਟਮੈਂਟ ਨੂੰ, ਅਸੀਂ ਕਈ ਵਾਰ ਸੀਐਮ ਸਾਹਿਬ ਨੂੰ ਵੀ ਰਿਮਾਈਂਡਰ ਦਿੱਤੇ ਨੇ, ਲੇਕਿਨ ਇਹ ਇਸ ਮੁੱਦੇ ਨੂੰ ਬਿਲਕੁਲ ਹੀ ਅਣਗੌਲਿਆ ਕੀਤਾ ਗਿਆ ਸੀ।
Development of Punjabi language issue of Delhi, ਇਸ ਦੇ ਉੱਤੇ ਤੁਹਾਡਾ ਕੀ ਵਿਚਾਰ ਹੈ?
ਦੇਖੋ ਜੀ, ਦਿੱਲੀ ਦੇ ਵਿੱਚ 1947 ਦੀ ਵੰਡ ਤੋਂ ਬਾਅਦ ਸਭ ਨਾਲੋਂ ਜ਼ਿਆਦਾ ਪੰਜਾਬੀ ਆਏ। ਇੱਥੇ ਹਿੰਦੂ ਔਰ ਸਿੱਖ ਪੰਜਾਬੀ ਸਾਰਾ ਜਿਹੜਾ ਹੈ ਪਾਕਿਸਤਾਨ ਦੇ ਵੈਸਟ ਪੰਜਾਬ ਦੇ ਇਲਾਕੇ ਤੋਂ ਸਾਰਾ ਦਿੱਲੀ 'ਚ ਆ ਕੇ ਦਿੱਲੀ ਦੀ ਥਾਂ ਥਾਂ ਵਸਿਆ। ਤੁਸੀਂ ਅੱਜ ਵੀ ਦੇਖ ਲਓ, ਅਸੀਂ ਇਹਨਾਂ ਨੂੰ ਕਈ ਵਾਰ ਸਰਕਾਰ ਨੂੰ ਚੇਤਾਇਆ ਕਿ ਤੁਸੀਂ ਪੰਜਾਬੀ ਮਾਂ ਬੋਲੀ ਨੂੰ ਲੈ ਕੇ ਤੁਸੀਂ ਜਿਹੜੀ ਹੈ ਤੁਸੀਂ ਅਣਗੌਲਿਆ ਕੀਤਾ ਹੋਇਆ। ਇਹ ਦਿੱਲੀ ਦੇ ਵਿੱਚ ਕੋਈ ਵੀ ਜਿਹੜਾ ਕਿ ਜਿਹੜੇ ਪੰਜਾਬੀ ਨੇ ਪਰਿਵਾਰ ਹੈਗੇ ਨੇ, ਉਹਨਾਂ ਦੇ ਬੱਚਿਆਂ ਲਈ ਪੰਜਾਬੀ ਮਾਂ ਬੋਲੀ ਨੂੰ ਲੈ ਕੇ ਸਰਕਾਰ ਦਾ ਬੜਾ ਹੀ ਉਦਾਸੀਨ ਰਵੱਈਆ ਰਿਹਾ। ਹੁਣ ਤੇ ਇੱਥੇ ਤੱਕ ਹੱਦ ਹੋ ਗਈ ਸੀ ਕਿ ਜਿੰਨੇ ਵੀ ਪੰਜਾਬੀ ਦੇ ਟੀਚਰ ਨੇ, ਜਿਹੜੇ ਕਿ ਪੰਜਾਬੀ ਅਕੈਡਮੀ ਵੱਲੋਂ ਚੱਲਦੇ ਸੀ, ਉਹਨਾਂ ਦੀ ਤਨਖਾਹਾਂ ਵੀ ਬੰਦ ਕਰਤੀਆਂ ਪਿੱਛੋਂ ਇਹਨਾਂ ਨੇ। ਔਰ ਜਿਹੜੇ ਕਿ ਦਿੱਲੀ ਦੇ ਵਿੱਚ ਜਿੱਥੇ ਕਿ ਪੰਜਾਬੀ ਇਲਾਕੇ ਨੇ, ਜਿੱਥੇ ਕਿ 15 ਤੋਂ 20 ਸੀਟਾਂ ਦੇ ਉੱਤੇ ਪੰਜਾਬੀ ਇਲਾਕਿਆਂ ਦੀ ਬਹੁਤ ਵੱਡੀ ਪਕੜ ਹੈ, ਉੱਥੇ ਕਿਤੇ ਨਾ ਕਿਤੇ ਚਾਹੇ ਇਹ ਸਿੱਖ ਪੰਜਾਬੀ ਨੇ, ਚਾਹੇ ਹਿੰਦੂ ਪੰਜਾਬੀ ਨੇ ਪਰਿਵਾਰ ਨੇ, ਜਾਂ ਸਾਡੇ ਇੱਥੇ ਮੁਸਲਿਮ ਪੰਜਾਬੀਆਂ ਦਾ ਵੀ ਥੋੜ੍ਹਾ ਜਿਹਾ ਏਰੀਆ ਹੈ, ਉਹਨਾਂ ਪੰਜਾਬੀਆਂ ਨੂੰ ਕਿਤੇ ਨਾ ਕੋਈ ਵੀ ਇਹਨਾਂ ਨੇ ਪੰਜਾਬੀ ਲੈਂਗੁਏਜ ਨੂੰ ਲੈ ਕੇ, ਹਾਂਜੀ, ਪੰਜਾਬੀ ਸੱਭਿਆਚਾਰ ਨੂੰ ਲੈ ਕੇ ਦਿੱਲੀ ਸਰਕਾਰ ਨੇ 10 ਸਾਲਾਂ ਦੇ ਵਿੱਚ ਬਹੁਤ ਹੀ ਉਦਾਸੀਨ ਔਰ ਭਰਾ ਰਵੱਈਆ ਰੱਖਿਆ ਹੈ। ਔਰ ਕਿਤੇ ਨਾ ਕਿਤੇ ਦਿੱਲੀ ਸਰਕਾਰ ਨੂੰ ਜਿਹੜਾ ਕਲਚਰ ਨੂੰ ਲੈ ਕੇ, ਜਿਹੜਾ ਹੈ ਪੰਜਾਬੀ ਕਲਚਰ, ਸੱਭਿਆਚਾਰ ਜਾਂ ਸਕਾਫਤ ਨੂੰ ਲੈ ਕੇ, ਕਿਉਂਕਿ ਦਿੱਲੀ ਇੱਕ ਕੋਸਮੋਪੋਲੀਟਨ ਸਿਟੀ ਹੈ, ਇੱਥੇ ਭਾਂਤ ਭਾਂਤ ਦੇ ਲੋਕ ਆ ਕੇ ਰਹਿ ਰਹੇ ਨੇ, ਲੇਕਿਨ ਦਿੱਲੀ 'ਚ ਬਹੁਤ ਸਾਰਾ ਮਾਈਗ੍ਰੇਟਿਡ ਪੰਜਾਬੀ ਰਹਿੰਦਾ ਹੈ, ਉਹਨਾਂ ਵੱਲ ਕੋਈ ਵੀ ਤਵੱਜੋ ਨਹੀਂ ਦਿੱਤੀ ਗਈ ਦਿੱਲੀ ਸਰਕਾਰ ਵੱਲੋਂ।
ਰਜਿੰਦਰ ਜੀ, ਜਿਹੜਾ ਸਰਕਾਰ ਨੇ ਬੋਲਿਆ ਹੈ ਕਿ ਗ੍ਰੰਥੀ ਸਾਹਿਬਾਨ, ਜਿਹੜੇ ਗੁਰਦੁਆਰੇ ਦੇ ਗ੍ਰੰਥੀ ਸਾਹਿਬਾਨ ਨੇ, ਉਹਨਾਂ ਨੂੰ 18,000 ਰੁਪਏ ਪ੍ਰਤੀ ਮਹੀਨਾ ਇੱਕ ਤਨਖਾਹ ਲਗਾਈ ਜਾ ਰਹੀ ਹੈ, ਉਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਬਹੁਤ ਅਗਰ ਮੈਂ ਕਹਾਂਗਾ, ਇਹ ਬੜੀ ਮੰਦਭਾਗੀ ਗੱਲ ਹੈ ਕਿ ਚਾਹੇ ਸਾਡੇ ਗੁਰਦੁਆਰੇ ਦਾ ਗ੍ਰੰਥੀ ਹੋਵੇ, ਅਸੀਂ ਗੁਰੂ ਨਾਨਕ ਦੇ ਘਰ ਦੇ, ਜਿਹੜਾ ਗੁਰੂ ਨਾਨਕ ਦਾ ਘਰ ਹੈ, ਹਮੇਸ਼ਾ ਕਿਰਤ ਨੂੰ ਤਵੱਜੋ ਦਿੰਦਾ ਹੈ ਤੇ ਜਿਹੜਾ ਗ੍ਰੰਥੀ ਸਾਹਿਬ ਨੇ ਉਹ ਕਿਰਤ ਕਰਦੇ ਨੇ ਔਰ ਆਪਣੇ ਜਿਹੜਾ ਵਜ਼ੀਰੀ ਕਰ ਰਹੇ ਗੁਰੂ ਸਾਹਿਬ ਦੀ, ਉਹ ਸਾਡੀ ਕਮੇਟੀਆਂ ਕੋ ਉਹ ਜੋ ਉਹਨਾਂ ਨੂੰ ਮਿਲਦਾ ਹੈ, ਉਹ ਉਹਨਾਂ ਦੇ ਵਿੱਚ ਹੀ ਉਹਨਾਂ ਨੂੰ ਜਾਂ ਸੰਗਤ ਉਹਨਾਂ ਨੂੰ ਦਿੰਦੀ ਹੈ, ਉਹਨਾਂ 'ਚ ਉਹਨਾਂ ਨੂੰ ਜ਼ਿਆਦਾ ਖੁਸ਼ੀ ਹੋਏਗੀ। ਜਦਕਿ ਸਰਕਾਰੀ ਅਗਰ ਫੰਡ ਦੇਣਾ ਹੈ ਤੇ ਇਹਨਾਂ ਨੇ ਮੰਦਰਾਂ ਨੂੰ ਜਾਂ ਜਿਹੜਾ ਮਸੀਤਾਂ ਨੂੰ ਜਾਂ ਗੁਰਦੁਆਰਿਆਂ ਨੂੰ ਦੇਣਾ ਚਾਹੀਦਾ, ਨਾ ਕਿ ਕਿਸੇ ਗ੍ਰੰਥੀ ਸਾਹਿਬਾਨ ਦੇ ਨਾਮ ਤੇ ਉਹਨਾਂ ਦੇ ਇੰਡੀਵਿਜੂਅਲ ਤੌਰ ਤੇ ਦੇਣਾ ਚਾਹੀਦਾ, ਜਿਹਦੇ ਨਾਲ ਕਿ ਗੁਰਦੁਆਰਾ ਸਾਹਿਬ ਦੀ ਜਾਂ ਕਿਸੇ ਮੰਦਰ ਕਮੇਟੀ ਦੀ ਜਾਂ ਕਿਸੇ ਵੀ ਇਸਲਾਮਿਕ ਕੋਈ ਅਦਾਰਾ, ਮਸਜਿਦ ਹੈ, ਉਹਦੀ ਉਹ ਜਿਹੜੀ ਵੈਲਿਊ ਹੈ ਉਹ ਘਟਦੀ ਹੈ। ਕਿਤੇ ਨਾ ਕਿਤੇ ਸਰਕਾਰ ਆਪਣੀ ਇੱਦਾਂ ਲੱਗਦਾ ਕਿ ਪਕੜ ਕਰਨਾ ਚਾਹੁੰਦੀ ਹੈ। ਮੈਂ ਜੋ ਵੀ ਕਹਿੰਦਾ, ਅਗਰ ਇਹ ਜਿਹੜੀ ਸਕੀਮ ਹੈ, ਅਗਰ ਕੋਈ ਐਸੀ ਸਕੀਮ ਆਉਂਦੀਆਂ ਵੀ ਹੈ ਤੇ ਉਹ ਜਿਹੜੀ ਹੈ ਮੈਨੇਜਮੈਂਟ ਦੇ ਵਿੱਚ ਮੈਨੇਜਮੈਂਟ ਨੂੰ ਜਾਏ ਤੇ ਮੈਨੇਜਮੈਂਟ ਅੱਗੇ ਜਿਹੜੀ ਹੈ ਉਹ ਗ੍ਰੰਥੀ ਸਾਹਿਬਾਨ ਨੂੰ ਜਾਂ ਜਿਹੜੇ ਪੁਜਾਰੀ ਸਾਹਿਬਾਨ ਹੁੰਦੇ ਨੇ ਜਾਂ ਮੌਲਵੀ ਸਾਹਿਬਾਨ ਹੈ, ਉਹਨਾਂ ਨੂੰ ਦੇ, ਜਦ ਕਿ ਇਹਨਾਂ ਨੇ ਸਰਕਾਰ ਨੇ ਆਪਣੇ ਹੀ ਫਾਰਮ ਭਰਾਣੇ ਸ਼ੁਰੂ ਕਰਤੇ ਨੇ। ਕਿਤੇ ਨਾ ਕਿਤੇ ਇਹ ਗੁਰਦੁਆਰਾ, ਮੰਦਰਾਂ ਔਰ ਮਸੀਤਾਂ ਦੀ ਰਾਜਨੀਤੀ ਦੇ ਉੱਤੇ ਪਕੜ ਕਰਨ ਦੀ ਗੱਲ ਹੈ, ਨਾ ਕਿ ਉਹਨਾਂ ਨੂੰ ਕੋਈ ਸਹੂਲਤ ਦੇਣ ਦੀ ਗੱਲ ਹੈ।
Oneindia Punjabi ਨੂੰ ਸਮਾਂ ਦੇਣ ਲਈ ਰਜਿੰਦਰ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਹੁਣ ਭਲਕੇ ਨੂੰ ਦਿੱਲੀ ਵਿਧਾਨ ਸਭਾ ਚੋਣਾਂ ਹੋਣ ਜਾ ਰਹੀਆਂ ਨੇ, ਇਹਨਾਂ ਚੋਣਾਂ ਦੇ ਵਿੱਚ ਕਿਹੜੀ ਪਾਰਟੀ ਬਾਜੀ ਮਾਰਦੀ ਹੈ, ਇਹ ਹੁਣ ਸਮਾਂ ਹੀ ਦੱਸੇਗਾ।